ਲਿਖਣ ਦੇ ਨਾਲ ਨਾਲ ਉਹਨਾਂ ਦਾ ਥੋੜ੍ਹਾ ਥੋੜ੍ਹਾ ਆਰਟ ਦਾ ਹੁੰਦਾ ਸੀ। ਉਹਨਾਂ ਨੇ ਦੇਖਣਾ ਬੱਦਲਾਂ ਦੇ ਵਿੱਚ ਚੀਜ਼ਾਂ ਬਣਦੀਆਂ ਅਤੇ ਇੱਦਾਂ ਕਰਕੇ ਉਹ ਨਾ ਪਹਿਲਾਂ ਜਦੋਂ ਘਰ ਬਣਾਇਆ ਸੀ ਉੱਧਰ ਵਾਲਾ, ਉਹਨਾਂ ਨੇ ਇੱਕ ਪੱਥਰ ਲੱਭਿਆ ਸੀ।
ਓਕੇ।
ਉਹ ਪੱਥਰ ਦਾ ਉਹਨਾਂ ਨੇ ਇੱਕ ਬੂਟ ਬਣਾਇਆ ਉਦੋਂ, ਅਤੇ ਉਹ ਬੂਟ ਕਾਫੀ ਟਾਈਮ ਰੱਖੀ ਰੱਖਿਆ, ਫਿਰ ਹੋਰ ਪੱਥਰ ਮਿਲਦੇ ਗਏ, ਪੱਥਰਾਂ ਤੋਂ ਮਤਲਬ ਆਰਟ ਬਣਾਉਂਦੇ ਗਏ।
ਹੂੰ।
ਹਾਂਜੀ, ਇਹਨਾਂ ਨੂੰ ਕਹਿੰਦੇ ਹੁੰਦੇ ਸੀ ਗੋਲੇ।
ਗੋਲੇ।
ਇਹ ਮਤਲਬ ਇਹ ਗਾਚੀ ਅਤੇ ਅਖਬਾਰਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਇਹ ਉਹ ਤੋਂ ਬਣਦੇ।
ਅੱਛਾ।
ਇਹਨੂੰ ਮਤਲਬ ਕਿਸੇ ਭਾਂਡੇ 'ਤੇ ਨਾ ਛਾਪਾ ਰੱਖ ਕੇ ਐਂ ਕਰਕੇ ਪੂਰਾ ਬਾਅਦ 'ਚ ਇਹਨੂੰ ਰੰਗ ਵਗੈਰਾ ਕਰ ਦਿੰਦੇ ਸੀ।
ਹੂੰ ਹੂੰ ਹੂੰ।
ਇਹ ਬਹੁਤ ਮਜ਼ਬੂਤ ਬਣਦਾ ਜੀ।
ਤੇ ਇੱਕ ਆਹ ਸੀਮੈਂਟ ਦੀ ਤੁਸੀਂ ਮੱਝ ਵੀ ਦੇਖ ਸਕਦੇ ਹੋ, ਅਸਲੀ ਨਹੀਂ ਹੈ, ਸੀਮੈਂਟ ਦੀ ਮੱਝ ਹੈ ਇਹ।
ਹਾਂਜੀ,
ਕਿਆ ਬਾਤ ਹੈ।
ਇਹ ਮੱਝ ਇੰਨੀ ਜ਼ਿਆਦਾ ਇਹ 'ਤੇ ਮਟੀਰੀਅਲ ਲੱਗਾ ਕਿ ਇਹਦੇ ਨਾਲ ਪੂਰਾ ਇੱਕ ਵਧੀਆ ਕਮਰਾ ਤਿਆਰ ਹੋ ਸਕਦਾ ਜੀ। ਜਿਹੜਾ ਗੇਟ ਆ ਵਗੈਰਾ ਸਾਰਾ ਹੈ ਨਾ, ਜੋ ਚੀਜ਼ਾਂ ਇੱਥੇ ਰੱਖਦੇ ਸਾਰੀਆਂ ਨੈਚੁਰਲ ਤਰੀਕੇ ਨਾਲ ਰੱਖਦੇ ਆ, ਕਿ ਐਂ ਨਹੀਂ ਹੈਗਾ ਕਿ ਹਾਂ ਵੀ ਉਹ 'ਤੇ ਰੰਗ ਮਾਰਦਾ, ਜਿਹੜੀ ਚੀਜ਼ ਨੂੰ ਲੱਗਣਾ ਉਹ।
ਹੂੰ ਹੂੰ
ਬਾਕੀ ਜੋ ਇਹ ਆਰਟ ਤੁਸੀਂ ਦੇਖਦੇ ਹੋ, ਇਹ ਸਾਰਾ ਉਹਨਾਂ ਨੇ ਆਪ ਹੱਥੀਂ ਬਣਾਇਆ ਹੋਇਆ।
ਹੂੰ। ਕਹਿੰਦੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਤਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਵੀ ਅੱਜ ਕੱਲ੍ਹ ਇਹੋ ਜਿਹੀ ਚੀਜ਼ਾਂ ਨਹੀਂ ਮਿਲਦੀਆਂ ਜਿਹੜੀਆਂ ਕਿ ਪੁਰਾਣੇ ਜ਼ਮਾਨੇ 'ਚ ਸੀਗੀਆਂ। ਪਿੰਡਾਂ ਦੇ ਵਿੱਚ ਵੀ ਉਹ ਚੀਜ਼ਾਂ ਲੁਪਤ ਹੋ ਚੁੱਕੀਆਂ ਨੇ। ਪਰ ਮੈਂ ਅੱਜ ਪਹੁੰਚੀ ਹਾਂ ਮੋਗੇ ਦੇ ਇੱਕ ਐਸੇ ਪਿੰਡ ਜੋ ਹੈ ਕੜਿਆਲ ਉਹਦਾ ਨਾਮ ਹੈ, ਤੇ ਇੱਕ ਆਹ ਹਵੇਲੀ ਤੁਸੀਂ ਦੇਖ ਰਹੇ ਹੋ। ਹਵੇਲੀ ਦੇ ਅੰਦਰ ਜਦੋਂ ਆਪਾਂ ਜਾਵਾਂਗੇ ਨਾ, ਤੁਹਾਨੂੰ ਸਾਰਾ ਪੁਰਾਣਾ ਸਮਾਂ ਜਿਹੜਾ ਹੈ ਉਹ ਯਾਦ ਆ ਜਾਏਗਾ, ਕਿਉਂਕਿ ਇਹ ਤੁਹਾਡੀਆਂ ਯਾਦਾਂ ਜਿਹੜੀਆਂ ਜਾਂ ਤੁਹਾਡੇ ਜਿਹੜੇ ਦਾਦਾ ਜੀ, ਤੁਹਾਡੇ ਫਾਦਰ ਜਿਹੜੇ ਨੇ, ਉਹਨਾਂ ਨੂੰ ਨਾਮ ਪਤਾ ਹੋਣਗੇ, ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ ਹੋਣਗੇ। ਤਾਂ ਅੱਜ punjabislifestyle ਤੇ ਬਹੁਤ ਸੋਹਣੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲੇਗੀ। ਆਓ ਅੰਦਰ ਚੱਲਦੇ ਹਾਂ। ਤੇ ਇਹ ਨੇ ਜੀ ਮੋਗੇ ਦੇ ਜਵਾਨ ਮੁੰਡੇ, ਇਹ ਉਹਨਾਂ ਦੇ ਤਾਇਆ ਜੀ ਨੇ ਬਣਾਇਆ। ਤਾਇਆ ਜੀ ਕੈਨੇਡਾ ਗਏ ਹੋਏ ਨੇ, ਤਾਂ ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਗੁਰਲਾਲ ਇਹਨਾਂ ਦਾ ਨਾਮ, ਤੁਹਾਡਾ ਨਾਮ ਕੀ ਹੈ?
ਮੈਂ ਨਵੀ।
ਨਵੀਂ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਸਿਹਤ ਕਿਵੇਂ ਹੈ ਗੁਰਲਾਲ?
ਹਾਂਜੀ ਵਧੀਆ, ਤੁਸੀਂ ਦੱਸੋ ਜੀ।
ਜੀ ਬਹੁਤ ਵਧੀਆ। ਅੱਛਾ, ਜਿਹੜੇ ਸਾਡੇ ਦਰਸ਼ਕ ਨੇ, ਟਾਈਮ ਵੀ ਘੱਟ ਹੈ ਤੇ ਹਵੇਲੀ ਬੜੀ ਵੱਡੀ ਬਣਾਈ ਹੋਈ ਹੈ ਤੁਸੀਂ, ਸਾਨੂੰ ਐਕਸਪਲੇਨ ਕਰੋ ਇਹ ਪਹਿਲਾਂ ਤਾਂ ਬਣਾਈ ਕਿੱਦਾਂ, ਕੀ ਮਨ ਚ ਆਇਆ ਸੀ ਉਹਨਾਂ ਦੇ?
ਹਾਂਜੀ, ਤਾਏ ਨੂੰ ਪਹਿਲਾਂ ਨਾ ਲਿਖਣ ਦਾ ਸ਼ੌਂਕ ਹੁੰਦਾ ਸੀ। ਲਿਖਣ ਦੇ ਨਾਲ ਨਾਲ ਉਹਨਾਂ ਦਾ ਥੋੜ੍ਹਾ ਥੋੜ੍ਹਾ ਆਰਟ ਦਾ ਹੁੰਦਾ ਸੀ। ਉਹਨਾਂ ਨੇ ਦੇਖਣਾ ਬੱਦਲਾਂ ਦੇ ਵਿੱਚ ਚੀਜ਼ਾਂ ਬਣਦੀਆਂ ਅਤੇ ਇੱਦਾਂ ਕਰਕੇ ਉਹ ਨਾ ਪਹਿਲਾਂ ਜਦੋਂ ਘਰ ਬਣਾਇਆ ਸੀ ਉੱਧਰ ਵਾਲਾ, ਉਹਨਾਂ ਨੇ ਇੱਕ ਪੱਥਰ ਲੱਭਿਆ ਸੀ।
ਓਕੇ।
ਉਹ ਪੱਥਰ ਦਾ ਉਹਨਾਂ ਨੇ ਇੱਕ ਬੂਟ ਬਣਾਇਆ ਉਦੋਂ, ਅਤੇ ਉਹ ਬੂਟ ਕਾਫੀ ਟਾਈਮ ਰੱਖੀ ਰੱਖਿਆ, ਫਿਰ ਹੋਰ ਪੱਥਰ ਮਿਲਦੇ ਗਏ, ਪੱਥਰਾਂ ਤੋਂ ਮਤਲਬ ਆਰਟ ਬਣਾਉਂਦੇ ਗਏ ਹੈ ਨਾ।
ਹੂੰ
ਫਿਰ ਉਹਨਾਂ ਨਾਲ ਲੱਕੜ ਦਾ ਪੈ ਗਿਆ ਸ਼ੌਂਕ ਜੀ। ਅਤੇ ਬਾਕੀ ਉਹ ਜਿਵੇਂ ਚੀਜ਼ਾਂ ਨਾ ਜਿਵੇਂ ਪੁਰਾਣੀਆਂ ਉਹ ਬੜੀਆਂ ਸਾਂਭ ਕੇ ਰੱਖਦੇ ਸੀਗੇ, ਅਤੇ ਇਸੇ ਨਾਲ ਨਾਲ ਜਿਵੇਂ ਸਮਾਨ ਪੁਰਾਣਾ ਵੀ ਪਿਆ ਸੀਗਾ, ਕੁਛ ਹੋਰ ਮਿਲਦਾ ਗਿਆ ਹੈ ਨਾ, ਥੋੜ੍ਹਾ ਥੋੜ੍ਹਾ ਰੱਖਿਆ ਫਿਰ ਹੋਰ।
ਹੂੰ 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 ਹੂੰ। ਅੱਛਾ, ਕੁਛ ਪਿਆ ਵੀ ਸੀ ਤੇ ਕੁਛ ਮਿਲਦਾ ਗਿਆ ਤੇ ਉਹ ਲੈ ਲੈਂਦੇ ਸੀ ਕਿ ਸਾਨੂੰ ਦੇ ਦਿਓ।
ਹਾਂਜੀ ਹਾਂਜੀ, ਆਹ ਜਿਹੜੀ ਇਹ ਹਵੇਲੀ, ਇਹ ਮਤਲਬ ਪੁਰਾਣੀ ਹਵੇਲੀ ਹੈ ਜੀ, ਜੱਦੀ।
ਓਕੇ।
ਜਿਹੜਾ ਗੇਟ ਆ ਵਗੈਰਾ ਸਾਰਾ ਹੈ ਨਾ, ਜੋ ਚੀਜ਼ਾਂ ਇੱਥੇ ਰੱਖਦੇ ਸਾਰੀਆਂ ਨੈਚੁਰਲ ਤਰੀਕੇ ਨਾਲ ਰੱਖਦੇ ਆ, ਕਿ ਐਂ ਨਹੀਂ ਹੈਗਾ ਕਿ ਹਾਂ ਵੀ ਉਹ 'ਤੇ ਰੰਗ ਮਾਰਦਾ, ਜਿਹੜੀ ਚੀਜ਼ ਨੂੰ ਲੱਗਣਾ ਉਹ। ਬਾਕੀ ਜੋ ਇਹ ਆਰਟ ਤੁਸੀਂ ਦੇਖਦੇ ਹੋ, ਇਹ ਸਾਰਾ ਉਹਨਾਂ ਨੇ ਆਪ ਹੱਥੀਂ ਬਣਾਇਆ ਹੋਇਆ।
ਹੱਥੀਂ ਬਣਾਇਆ ਹੋਇਆ।
ਹਾਂਜੀ, ਲਿਖਦੇ ਵੀ ਆ।
ਅੱਛਾ, ਤਾਂ ਸੰਦੂਕ ਹੈ, ਬਹੁਤ ਸੋਹਣਾ ਲੱਗ ਰਿਹਾ, ਇਹ ਵੀ ਪੁਰਾਣਾ ਹੀ ਹੈ?
ਹਾਂਜੀ, ਇਹ ਓਰੀਜਨਲ ਹੀ ਆ ਸਾਰਾ, ਥੋੜ੍ਹਾ ਬਹੁਤਾ ਮਤਲਬ ਹਲਕਾ ਫੁਲਕਾ ਜਿਹਾ ਪੇਂਟ ਹੋਇਆ ਵਾ, ਨਹੀਂ ਤਾਂ ਸਾਰਾ ਇਹ ਓਰੀਜਨਲ ਪਿਆ।
ਆ ਅੱਛਾ।
ਇਹਨਾਂ ਦੇ ਮਾਸੀ ਜੀ ਲੱਗਦੇ ਸੀਗੇ, ਉਹਨਾਂ ਨੇ ਦਿੱਤਾ ਸੀਗਾ ਇਹ।
ਆ ਫੋਟੋ ਵੀ ਬਣੀ ਹੋਈ ਹੈ, ਦੇਖ ਸਕਦੇ ਹੋ, ਤੇ ਇੱਥੇ ਲਿਖਿਆ ਵੀ ਕਿ ਮਾਸੀ ਜੀ ਗੁਲਾਬ ਕੌਰ ਦੀ ਵਿਰਾਸਤ ਸੰਦੂਕ।
ਹਾਂਜੀ। ਹਾਂਜੀ।
ਕਿਆ ਬਾਤ ਹੈ, ਬਹੁਤ ਸੋਹਣੀ ਚੀਜ਼ ਹੈ। ਯਾਨੀ ਇਹ ਓਰੀਜਨਲ ਚੀਜ਼ਾਂ ਨੇ, ਇਹ ਨਹੀਂ ਕਿ ਇੱਕ ਬਣਾਵਟੀ ਤਰੀਕੇ ਨਾਲ ਬਣਾਈਆਂ ਹੋਈਆਂ ਨੇ।
ਹਾਂਜੀ।
ਤੇ ਇਹ ਸਾਰਾ ਕੁਝ ਕੀ ਹੈ?
ਅਤੇ ਜਿਵੇਂ ਇਹ ਸਾਰਾ ਜਿਵੇਂ ਖੇਤੀਬਾੜੀ ਵਾਲੇ ਹੋ ਗਏ, ਜਿੱਦਾਂ ਜੋ ਆਪਣਾ ਖੇਤੀ ਲਈ ਵਰਤਦੇ ਹੁੰਦੇ ਸੀਗੇ ਸੰਦ, ਖੂਹੀ ਹੋ ਗਈ।
ਠੀਕ ਹੈ।
ਇਹ ਖੂਹੀ ਸਿਰਫ ਮਾਡਲ ਬਣਾਈ ਹੋਇਆ, ਇਹ ਵੀ ਮਤਲਬ 15 ਕੁ ਫੁੱਟ ਡੂੰਘੀ ਹੈਗੀ ਆ, ਤਾਂ ਕਿ ਮਤਲਬ ਹੁਣ ਦੇ ਟਾਈਮ 'ਚ ਕੋਈ ਇਹਦੇ ਬਾਰੇ ਹੈ ਹੀ ਨਹੀਂ, ਹੈ ਨਾ ਜੀ, ਆਪਾਂ ਨੂੰ ਦੇਖਣ ਨੂੰ ਮਿਲਦੀ ਨਹੀਂ।
ਅੱਛਾ ਜੀ। ਅੱਛਾ। ਹਾਂ ਹਾਂ ਹਾਂ।
ਇੱਕ ਮਤਲਬ ਮਾਡਲ ਤਾਂ ਬਣਾ ਲਿਆ ਤਾਂ ਕਿ ਹੁਣ ਦੀ ਜਨਰੇਸ਼ਨ ਨੂੰ ਪਤਾ ਲੱਗ ਸਕੇ।
ਠੀਕ ਹੈ। ਠੀਕ ਹੈ।
ਅਤੇ ਇਹ ਇੱਕ ਜੇ ਤੁਹਾਨੂੰ ਦੱਸਾਂ ਲਾਸਟ ਹੀ ਹੈ ਇੱਕ ਕਿ ਆਪਾਂ ਨੂੰ ਜਿਹੜਾ ਵੇਖਣ ਨੂੰ ਮਿਲ ਰਿਹਾ, ਉਹ ਵੀ ਉਹਨਾਂ ਦੇ ਕਰਕੇ, ਨਹੀਂ ਤਾਂ ਇੱਦਾਂ ਕੋਈ ਨਹੀਂ ਸਾਂਭਦਾ, ਨਾ ਕਿਸੇ ਕੋਲ ਟਾਈਮ ਆ ਅਤੇ ਨਾ ਕੋਈ ਇੰਨਾ ਆਰ ਕਰਦਾ ਜੀ।
ਹੂੰ ਹੂੰ। ਯਾਨੀ ਪਿੰਡ 'ਚੋਂ ਇਕੱਲੇ ਨੇ ਜਿਨ੍ਹਾਂ ਨੇ ਇਸ ਬਾਰੇ ਸੋਚਿਆ ਕਿ ਮੈਂ ਵਿਰਾਸਤ ਨੂੰ ਸਾਂਭ ਕੇ ਰੱਖਣਾ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਜਿੱਦਾਂ ਆਹ ਪਿਆ ਹੋਇਆ, ਇਹ ਕੀ ਚੀਜ਼ ਹੈ?
ਇਹ ਗੱਡਿਆਂ ਵਾਲਿਆਂ ਦੀ ਮਤਲਬ ਗੱਡੀ ਕਹਿੰਦੇ ਆ, ਜਾਂ ਉਹ ਜਿਹੜੇ ਮਤਲਬ ਤੁਸੀਂ ਦੇਖਿਆ ਹੋਣਾ ਭਾਂਡੇ ਵਗੈਰਾ ਬਣਾਉਂਦੇ ਹੁੰਦੇ ਆ, ਉਹ ਉਹਨਾਂ ਦਾ ਇਹ ਮਤਲਬ ਘਰ ਹੀ ਆ ਅਤੇ ਉਹਨਾਂ ਦਾ ਇੱਕ।
ਹਾਂ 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 ਹਾਂ। ਉਹ ਨੀਚੇ ਲੁਕ ਜਾਂਦੇ ਸੀ ਜਦੋਂ ਬਾਰਿਸ਼ਾਂ ਹੁੰਦੀਆਂ ਸੀ, ਇੱਦਾਂ ਹੁੰਦਾ।
ਹਾਂਜੀ, ਉਹਦੇ ਥੱਲੇ ਵੀ ਉਹਨਾਂ ਦਾ ਹਾਰ ਸ਼ਿੰਗਾਰ ਲਈ ਲੱਗੇ ਹੋਏ ਸ਼ੀਸ਼ੇ ਸ਼ੂਸ਼ੇ, ਬਾਕੀ ਇੱਥੇ ਵੀ ਉਹਨਾਂ ਦੀ ਪੂਜਾ ਲਈ ਲੱਗਿਆ ਹੋਇਆ ਵਾ, ਅਤੇ ਉਹਨਾਂ ਦਾ ਇੱਕ ਪੂਰਾ ਘਰ ਹੀ ਹੈ ਜੀ ਇਹ।
ਅੱਛਾ। ਠੀਕ ਹੈ। ਹੂੰ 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 ਹੂੰ। ਤੇ ਐਜ਼ ਜਿੱਦਾਂ ਹੁਣ ਤੁਹਾਡੇ ਤਾਇਆ ਜੀ ਨੇ, ਤੁਸੀਂ ਬੜੇ ਲੱਕੀ ਹੋ, ਤੁਹਾਨੂੰ ਇਹ ਚੀਜ਼ਾਂ ਪਤਾ ਲੱਗ ਰਹੀਆਂ, ਤੇ ਆਪਣੇ ਆਪ ਨੂੰ ਲੱਗਦਾ ਤੁਹਾਨੂੰ ਕਿ ਯਾਰ ਸ਼ੁਕਰ ਹੈ ਸਾਨੂੰ ਇਹ ਚੀਜ਼ਾਂ ਪਤਾ ਲੱਗੀਆਂ?
ਹਾਂਜੀ। ਹਾਂਜੀ, ਬਹੁਤ ਫਰਕ ਹੈ। ਜਿਵੇਂ ਕਹਿ ਲਓ ਮੈਂ ਸਕੂਲ ਜਾਂ ਕਾਲਜ 'ਚ ਪੜ੍ਹਿਆ ਹੈ ਨਾ, ਉੱਥੇ ਕਿੱਥੇ ਤਾਂ ਮਤਲਬ ਕਿਤਾਬਾਂ ਵਗੈਰਾ 'ਚ ਜਾਂ ਕਿਤੇ ਗੱਲਾਂ ਹੋਣੀਆਂ ਹੈ ਨਾ, ਅਤੇ ਉਹ ਕਿੱਥੇ ਮੈਂ ਦੇਖੀਆਂ ਹੋਈਆਂ, ਉਹਨਾਂ ਤੋਂ ਕੁਛ ਸੁਣੀਆਂ ਹੋਈਆਂ, ਜ਼ਿਆਦਾ ਦੱਸਦੇ ਰਹਿੰਦੇ ਚੀਜ਼ਾਂ ਬਾਰੇ ਕਿ ਇਹ ਉਹ ਹੁੰਦਾ ਸੀ ਪਹਿਲਾਂ, ਐਂ ਐਂ ਹਲ ਚੱਲਦੇ ਹੁੰਦੇ ਸੀਗੇ, ਐਂ ਮਤਲਬ ਜਿਹੜੀਆਂ ਟਿੰਡਾਂ ਖੂਹ ਵਾਲੀਆਂ ਉਹ ਅਸੀਂ ਮਤਲਬ ਦੇਖੀਆਂ ਵਾ, ਇੱਦਾਂ ਪਾਣੀ ਨਿਕਲਦਾ ਹੁੰਦਾ ਸੀ।
ਹੂੰ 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 ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹੁਣ ਆਹ ਦੇਖੋ, ਆਹ ਬੜੀ ਸੋਹਣੀ ਪੁਰਾਣੀ ਜ਼ਮਾਨੇ ਵਾਲੀ ਕਿਚਨ ਆ। ਆਪਾਂ ਸਿਰਫ ਗਾਣਿਆਂ 'ਚ ਦੇਖੀ ਹੈ ਜਾਂ ਫਿਲਮਾਂ 'ਚ ਦੇਖੀ ਹੋਏਗੀ ਪੰਜਾਬੀ।
ਹਾਂਜੀ, ਇਹ ਹੈਗੀ ਮਤਲਬ ਉਹਨਾਂ ਨੇ ਸ਼ੌਂਕ ਤੌਰ 'ਤੇ, ਜਿਵੇਂ ਇੱਥੇ ਸਾਡੇ ਕੋਲ ਹੋਰ ਵੀ ਹੈਗੇ ਪਿੱਤਲ ਵਗੈਰਾ ਦੇ ਭਾਂਡੇ ਵੀ ਰੱਖੇ ਹੋਏ ਆ, ਉਹ ਥੋੜ੍ਹੇ ਜਿਵੇਂ ਹੁਣ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਨਹੀਂ ਰੱਖ ਸਕਦੇ ਅਤੇ ਨਹੀਂ ਤਾਂ ਸਾਡੇ ਕੋਲ ਸਾਰਾ ਸਮਾਨ ਰਸੋਈ ਦਾ, ਸਾਰਾ ਖੇਤੀਬਾੜੀ ਦਾ, ਸਾਰਾ ਜੋ ਮਤਲਬ ਬੁੜੀਆਂ ਦੇ ਮਤਲਬ ਜੋ ਆਪਦਾ ਚਰਖਾ ਵਗੈਰਾ ਕੱਤਦੀਆਂ ਸੀ ਹੈ ਨਾ, ਉਹਦਾ ਸਮਾਨ ਸਾਰਾ A to Z ਹੈ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ ਹੂੰ। ਹੂੰ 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 ਹੂੰ। ਇੱਥੇ ਸਭ ਕੁਛ ਹੈ। ਇੱਕ ਆਹ ਜਿਹੜੀ ਛੋਟੀ ਜਿਹੀ ਸੰਦੂਕੜੀ ਹੈ, ਕਹਿੰਦੇ ਇਹ ਉਹਦੇ ਲਈ ਹੁੰਦੀ ਹੈ ਕਿ ਇਹ ਦੁੱਧ ਜਿੱਦਾਂ ਕਾੜ ਕੇ ਇੱਥੇ ਰੱਖਤਾ ਕਿ ਬਿੱਲੀ ਮੂੰਹ ਨਾ ਮਾਰ ਲਵੇ, ਹੈ ਨਾ ਇਹਨੂੰ।
ਹਾਂਜੀ, ਬਾਕੀ ਰੋਟੀਆਂ ਵੀ ਇਹਦੇ ਵਿੱਚ ਰੱਖ ਦਿੰਦੇ।
ਰੋਟੀਆਂ ਵੀ ਇਹਦੇ ਵਿੱਚ ਰੱਖ ਸਕਦੇ ਆ, ਠੀਕ ਹੈ।
ਹਾਂਜੀ।
ਤੇ ਆਹ ਬਹੁਤ ਸੋਹਣੀ ਜੀ ਤੁਸੀਂ ਦੇਖ ਰਹੇ ਹੋ ਪੁਰਾਣੇ ਜ਼ਮਾਨੇ ਦੀ ਰਸੋਈ ਹੈ। ਅੱਛਾ, ਇਹ ਕਾਹਦੇ ਲਈ ਹੈ?
ਇਹ ਮਤਲਬ ਇਹ ਨਾ ਦਾਣੇ ਪਾਉਣ ਵਾਲਾ ਕਹਿੰਦੇ ਹੁੰਦੇ ਸੀ ਇਹਨੂੰ ਅਤੇ ਇਹ ਪੰਘੂੜਾ ਪੰਘੂੜਾ ਹੀ ਕਹਿੰਦੇ ਹੁੰਦੇ ਸੀ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਇੱਕ ਹੋਰ ਕਮਰਾ ਹੈ ਹਵੇਲੀ। ਤੁਸੀਂ ਜਦੋਂ ਆਓਗੇ ਨਾ ਵਿਜ਼ਿਟ ਕਰਨ, ਇੱਥੇ ਬੜਾ ਕੁਝ ਤੁਹਾਨੂੰ, ਬੱਚਿਆਂ ਨੂੰ ਜ਼ਰੂਰ ਲੈ ਕੇ ਆਈਓ। ਅੱਛਾ, ਇਹ ਓਵਰਆਲ ਦੱਸ ਦਿਓ ਇੱਥੇ ਕੀ ਕੀ ਪਿਆ ਹੋਇਆ।
ਇਹਦੇ ਵਿੱਚ ਸਾਰਾ ਬੁੜੀਆਂ ਦਾ ਸਮਾਨ ਹੈ, ਜਿਵੇਂ ਆਹ ਖੱਡੀ ਦਾ ਸਮਾਨ ਹੁੰਦਾ ਸੀ, ਜਿਵੇਂ ਦਰੀਆਂ ਵਗੈਰਾ ਕਰ ਮਤਲਬ ਬਣਾਉਂਦੇ ਹੁੰਦੇ ਸੀ, ਚਰਖਾ ਕੱਤਦੀਆਂ ਹੁੰਦੀਆਂ ਸੀਗੀਆਂ ਜੀ।
ਯਾਨੀ ਇੱਥੇ ਸ਼ੁਰੂ ਤੋਂ ਲੈ ਕੇ ਦੱਸਿਆ ਗਿਆ ਕਿ ਪਹਿਲਾਂ ਬੈਗ ਕਿੱਦਾਂ ਹੁੰਦੇ ਸੀਗੇ, ਹਨਾ, ਕਿਵੇਂ ਕਿਵੇਂ ਨਵੀਆਂ ਚੀਜ਼ਾਂ ਬਣੀਆਂ, ਤੇ ਇਦਾਂ ਹੀ ਸਾਰੇ ਮਟਕੇ ਜਾਂ ਲੱਸੀ ਨੂੰ ਕਾੜਨ ਵਾਲੇ ਜਾਂ ਸਭ ਕੁਝ ਇਦਾਂ।
ਹਾਂਜੀ ਹਾਂਜੀ। ਹਾਂਜੀ।
ਕਿਆ ਬਾਤ!
ਮਧਾਣੀਆਂ ਵਗੈਰਾ ਹੋ ਗਈਆਂ ਅਤੇ ਫਿਰ ਆਹ ਜਿਵੇਂ ਆਹ ਆਪਣੇ ਕੋਲ ਹੁੰਦੇ ਆ ਆਹ ਜਿਹੜੇ ਮਤਲਬ ਸਮਾਨ ਰੱਖਣ ਨੂੰ ਹੁੰਦੇ, ਇਹਨਾਂ ਨੂੰ ਕਹਿੰਦੇ ਹੁੰਦੇ ਸੀਗੇ।
ਮਧਾਣੀਆਂ। ਅੱਛਾ। ਹੂੰ। ਅੱਛਾ, ਕੁਛ ਗੋਲੇ।
ਨਹੀਂ ਨਹੀਂ, ਹਾਂਜੀ, ਇਹਨਾਂ ਨੂੰ ਕਹਿੰਦੇ ਹੁੰਦੇ ਸੀ ਗੋਲੇ। ਇਹ ਮਤਲਬ ਇਹ ਗਾਚੀ ਅਤੇ ਅਖਬਾਰਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਇਹ ਉੱਤੋਂ ਬਣਦੇ, ਇਹਨੂੰ ਮਤਲਬ ਕਿਸੇ ਭਾਂਡੇ 'ਤੇ ਨਾ ਛਾਪਾ ਰੱਖ ਕੇ ਐਂ ਕਰਕੇ ਪੂਰਾ ਬਾਅਦ 'ਚ ਇਹਨੂੰ ਰੰਗ ਵਗੈਰਾ ਕਰ ਦਿੰਦੇ ਸੀ।
ਅੱਛਾ। ਹੂੰ ਹੂੰ ਹੂੰ।
ਇਹ ਬਹੁਤ ਮਜ਼ਬੂਤ ਬਣਦਾ ਜੀ। ਹਾਂ, ਇਹ ਸਮਾਨ ਕਿਸੇ ਤਰ੍ਹਾਂ ਸੁੱਕਾ ਚੀਜ਼ ਮਤਲਬ ਐਂ ਨਹੀਂ ਹੈਗਾ, ਉਹਦੇ ਲਈ ਵਰਤ ਲੈਂਦੇ ਸੀਗੇ।
ਅੱਛਾ ਜੀ, ਇਹਦੇ 'ਚ ਰੋਟੀ ਰੱਖੀ ਜਾਂਦੀ ਸੀ? ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਬਾਕੀ ਆਹ ਹੈਗੇ ਪੀੜ੍ਹੇ ਵਗੈਰਾ ਹੋ ਗਏ, ਲੂਣਦਾਨੀਆਂ ਅਤੇ ਊਰੀ ਵਗੈਰਾ, ਜਿਵੇਂ ਇੱਧਰ ਆਹ ਮਟਕੇ ਵਗੈਰਾ ਪਏ ਹੋਏ।
ਹੂੰ ਹੂੰ। ਯਾਨੀ ਬੜਾ ਕੁਛ, ਕਈਆਂ ਦੇ ਤਾਂ ਮੈਨੂੰ ਲੱਗਦਾ ਅੱਜ ਦੀ ਜਨਰੇਸ਼ਨ ਨੂੰ ਨਾਮ ਵੀ ਨਹੀਂ ਪਤਾ ਹੋਣੇ, ਇਹੋ ਜਿਹੀਆਂ ਚੀਜ਼ਾਂ ਨੇ।
ਨਹੀਂ ਪਤਾ, ਹਾਂਜੀ।
ਅੱਛਾ, ਇਹ ਤਾਇਆ ਜੀ ਨੇ ਮੈਨੂੰ ਲੱਗਦਾ ਆਪਣਾ ਖੁਦ ਦਾ ਬੁੱਤ ਬਣਵਾਇਆ।
ਹਾਂਜੀ, ਇਹ ਉਹਨਾਂ ਦੇ ਫਰੈਂਡ ਨੇ ਬਣਾਇਆ ਜੀ।
ਅੱਛਾ ਜੀ।
ਉਹਨਾਂ ਦਾ ਨਾਂ ਹੈਗਾ ਹਰਭਗਵਾਨ ਸਿੰਘ ਜੀ। ਅਤੇ ਇਹ ਉਹਨਾਂ ਨੇ ਬਣਾਇਆ ਇਹ।
ਅੱਛਾ ਜੀ, ਅੱਛਾ ਜੀ।
ਅਤੇ ਇਹ ਮਤਲਬ ਬਣਾਇਆ ਤਾਂ ਚਲੋ ਐਂ ਸੀਗਾ ਕਿ ਪਹਿਲਾਂ ਬਜ਼ੁਰਗ ਬਣਾਉਣਾ ਸੀਗਾ, ਫਿਰ ਉਹਨਾਂ ਨੇ ਮਤਲਬ ਆਈਡੀਆ ਦਿੱਤਾ ਕਿ ਆਪਾਂ ਤੁਹਾਡੀ ਸ਼ਕਲ ਵਾਲਾ ਇੱਕ ਪੁਰਾਣਾ ਬਣਾ ਲੈਂਦੇ ਹਾਂ।
ਠੀਕ ਹੈ। ਹੂੰ। ਉਹਨਾਂ ਨੇ ਬਣਾ ਵੀ ਦਿੱਤਾ ਨਾ, ਉਹ ਵੀ ਬੜੇ ਵਧੀਆ ਕਲਾਕਾਰ ਨੇ।
ਹਾਂਜੀ ਹਾਂਜੀ, ਇੱਕ ਆਹ ਮੱਝ।
ਤੇ ਇੱਕ ਆ ਸੀਮੈਂਟ ਦੀ ਤੁਸੀਂ ਮੱਝ ਵੀ ਦੇਖ ਸਕਦੇ ਹੋ, ਅਸਲੀ ਨਹੀਂ ਹੈ, ਸੀਮੈਂਟ ਦੀ ਮੱਝ ਹੈ ਇਹ।
ਹਾਂਜੀ।
ਕਿਆ ਬਾਤ ਹੈ।
ਇਹ ਮੱਝ ਇੰਨੀ ਜ਼ਿਆਦਾ ਇਹ 'ਤੇ ਮਟੀਰੀਅਲ ਲੱਗਾ ਕਿ ਇਹਦੇ ਨਾਲ ਪੂਰਾ ਇੱਕ ਵਧੀਆ ਕਮਰਾ ਤਿਆਰ ਹੋ ਸਕਦਾ ਜੀ।
ਅੱਛਾ।
ਹਾਂਜੀ, ਪੂਰੀ ਇਹ ਮਤਲਬ ਬੱਜਰੀ ਸੀਮੈਂਟ ਦੀ ਕੁੱਟ ਕੁੱਟ ਕੇ ਮਤਲਬ ਬਣਾਈ ਹੋਈ ਹੈ, ਸਰੀਆ ਵੀ ਬਹੁਤ ਜ਼ਿਆਦਾ ਪਿਆ ਹੋਇਆ।
ਨਹੀਂ, ਬਹੁਤ ਵਧੀਆ ਫਿਨਿਸ਼ਿੰਗ ਹੈ।
ਐਂ ਨਹੀਂ ਹੈਗਾ, ਚਾਰ ਜਣੇ ਉੱਤੇ ਵੀ ਬਹਿ ਜਾਣਗੇ, ਕੋਈ ਇਹਨੂੰ ਐਂ ਨਹੀਂ ਪਰਵਾਹ ਨਹੀਂ ਹੈਗੀ, ਨਾ ਕੋਈ ਹਿਲਾ ਸਕਦਾ ਇਹਨੂੰ।
ਓਕੇ, ਨਾਈਸ, ਬਹੁਤ ਵਧੀਆ ਚੀਜ਼। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦੇ ਜਿਹੜੇ ਸੰਦੂਕੜੀਆਂ ਜਾਂ ਸੰਦੂਕ ਹੁੰਦੇ ਸੀ, ਤੇ ਇਹਨੂੰ ਸਟੋਰ ਕਿਹਾ ਜਾਂਦਾ ਸੀ। ਇਹ 'ਚ ਵੀ ਹੈ ਨਾ ਸਟੋਰ।
ਹਾਂਜੀ ਹਾਂਜੀ, ਇਹ ਸਟੋਰ ਜਿਵੇਂ ਕੋਈ ਵੈਲਡਿੰਗ ਕਰਕੇ ਕੋਈ ਆਪਦੀਆਂ ਚੀਜ਼ਾਂ ਰੱਖਣਾ ਹੁੰਦਾ, ਅਤੇ ਇਹ ਥੋੜ੍ਹਾ ਜਿਹਾ ਬਣਾਇਆ ਸੱਥ ਟਾਈਪ ਬਣਾਇਆ ਹੋਇਆ ਜੀ ਇਹ।
ਹੂੰ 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 ਹੂੰ। ਨਾਈਸ, ਬਹੁਤ ਸੋਹਣੀ ਚੀਜ਼ ਹੈ। ਇੱਥੇ ਆ ਕੇ ਫਿਰ ਕਦੇ ਇਦਾਂ ਹੁੰਦਾ ਕਿ ਪਿੰਡ ਵਾਲੇ ਕਹਿੰਦੇ ਕਿ ਚਲੋ ਉੱਥੇ ਹਵੇਲੀ 'ਚ ਬੈਠੀਏ?
ਹਾਂਜੀ, ਇੱਥੇ ਸਕੂਲਾਂ ਵਾਲੇ ਵੀ ਆਉਂਦੇ, ਕਾਲਜਾਂ ਵਾਲੇ ਵੀ ਆਉਂਦੇ ਆ, ਅਤੇ ਕੋਈ ਹੋਰ ਰਿਸ਼ਤੇਦਾਰ ਹੁੰਦਾ ਵਾ, ਉਹਨਾਂ ਨੂੰ ਵੀ ਪਤਾ ਲੱਗਦਾ ਜਦੋਂ ਕਿ ਹਾਂਜੀ ਆਜੋ ਵੇਖ ਕੇ ਆਈਏ ਹਵੇਲੀ।
ਅੱਛਾ।
ਇਹ ਹੈਗਾ ਥੋੜ੍ਹਾ ਜਿਹਾ ਮਨੋਰੰਜਨ ਦੇ ਸਾਧਨ ਵਾਲਾ ਕਮਰਾ ਜਿਵੇਂ।
ਠੀਕ ਹੈ। ਅੱਛਾ ਜੀ, ਠੀਕ ਹੈ।
ਇਹਦੇ ਵਿੱਚ ਜਿਵੇਂ ਪੁਰਾਣੇ ਟਾਈਮ ਤੋਂ ਰੇਡੀਓ ਤੋਂ ਲੈ ਕੇ ਹੈ ਨਾ ਜੀ, ਟਿਊਬਾਂ ਵਾਲੇ ਰੇਡੀਓ ਹੁੰਦੇ ਸੀ, ਟਿਊਬਾਂ ਵਾਲੇ ਟੈਲੀਵਿਜ਼ਨ ਹੁੰਦੇ ਸੀ।
ਹੂੰ ਹੂੰ
ਬਾਅਦ 'ਚ ਜਿਵੇਂ ਜਨਰੇਸ਼ਨ ਚੇਂਜ ਹੁੰਦੀ ਗਈ, ਫਿਰ ਕੈਸਟਾਂ ਵਾਲੇ ਡੈਕ ਆ ਗਏ, ਫਿਰ ਜਿਵੇਂ ਰੇਡੀਓ FM ਵਾਲੇ ਆ ਗਏ, ਫਿਰ ਇੱਦਾਂ ਕਰਕੇ ਕਲਰ TV ਆ ਗਏ।
ਆ ਟੀਵੀ ਪਏ ਨੇ ਪੁਰਾਣੇ ਜ਼ਮਾਨੇ ਵਾਲੇ।
ਵੀ ਰੱਖਿਆ ਹੋਇਆ ਜਿਹੜਾ ਆਪਾਂ ਅੱਜ ਕੱਲ੍ਹ ਜਿਵੇਂ ਪਹਿਲਾਂ ਟਾਈਮ ਹੁੰਦਾ ਸੀ, ਸ਼ਾਇਦ ਤੁਸੀਂ ਦੇਖਿਆ ਹੋਣਾ।
ਮੇਰੇ ਟਾਈਮ ਸੀਗਾ।
ਹਾਂਜੀ, ਕੋਠੇ 'ਤੇ ਚੜ੍ਹ ਕੇ ਆਪਾਂ ਘੁਮਾਉਂਦੇ ਹੁੰਦੇ ਸੀ।
ਸੈੱਟ ਕਰਦੇ ਸੀ।
ਹਾਂਜੀ, ਦੂਰਦਰਸ਼ਨ ਇਹ 'ਤੇ ਰਾਹੀਂ ਵੇਖਦੇ ਹੁੰਦੇ ਸੀ। ਫਿਰ ਐਂਟੀਨਿਆਂ ਦੇ ਵੀ ਦੋ ਤਿੰਨ ਪਾਰਟ ਸੀਗੇ, ਜਿਵੇਂ ਇਹ ਵਾਲਾ ਸੀਗਾ, ਇੱਕ ਇਹ ਵਾਲਾ ਸੀਗਾ, ਇੱਦਾਂ ਕਰਕੇ।
ਕਿਆ ਬਾਤ ਹੈ, ਬਹੁਤ।
ਥੋੜ੍ਹਾ ਮਿਸਤਰੀ ਦਾ ਸਮਾਨ ਜਿਵੇਂ ਹੱਥੀਂ ਅੱਜ ਕੱਲ੍ਹ ਡਰਿੱਲ ਵਗੈਰਾ ਹੁੰਦੀ ਆ, ਇਹ ਉਹਦੇ ਹੱਥੀਂ ਵਾਲੀਆਂ ਚੀਜ਼ਾਂ ਜੀ।
ਅੱਛਾ ਜੀ, ਠੀਕ ਹੈ ਜੀ, ਤਾਂ ਜ਼ਰੂਰ ਤੁਸੀਂ ਇੱਥੇ ਅਗਰ ਆਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੁੰਦੇ ਹੋ, ਇੱਕ ਵਾਰ ਤੁਸੀਂ ਇੱਥੇ ਦਾ ਐਡਰੈਸ ਸਮਝਾ ਦਿਓ ਜੇ ਕਿਸੇ ਨੇ ਆਉਣਾ ਹੋਵੇ।
ਹਾਂਜੀ, ਇੱਥੋਂ ਦਾ ਐਡਰੈਸ ਹੈਗਾ ਜੀ ਪਿੰਡ ਕੜਿਆਲ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅਤੇ ਇਹ ਮਤਲਬ ਸਾਡਾ ਪਿੰਡ ਹੈਗਾ 12 ਕਿਲੋਮੀਟਰ ਮੋਗੇ ਤੋਂ ਅਤੇ ਧਰਮਕੋਟ ਤੋਂ ਹੈਗਾ 3 ਕਿਲੋਮੀਟਰ।
ਠੀਕ ਹੈ।
ਅਤੇ ਜੇ ਕਿਸੇ ਨੇ ਵੀ ਕੋਈ ਆਉਣਾ ਵਾ, ਕਦੇ ਵੀ ਆ ਸਕਦਾ, ਫੋਨ ਵਗੈਰਾ ਵੀ ਲਾ ਕੇ 9914300991। ਅਤੇ ਕੋਈ ਸਾਡਾ ਐਂ ਟਿਕਟ ਟੁਕਟ ਦਾ ਨਹੀਂ ਹੈਗਾ ਰੱਖਿਆ ਹੋਇਆ, ਸ਼ੌਂਕ ਤੌਰ 'ਤੇ ਬਣਾਈ ਹੋਈ ਹੈ, ਤਾਂ ਇਹਨੂੰ ਤਾਂ ਖੁਸ਼ੀ ਹੁੰਦੀ ਹੈ ਜੀ ਵੀ ਜੇ ਕੋਈ ਦੇਖਣ ਆਉਂਦਾ ਵਾ, ਇੱਦਾਂ ਹੀ ਆ ਬਸ ਜੀ।
ਕਿਆ ਬਾਤ ਹੈ, ਨਹੀਂ ਬਹੁਤ ਸੋਹਣੀ ਚੀਜ਼ ਹੈ। ਤੁਸੀਂ ਕਹਿਣਾ ਚਾਹੁੰਦੇ ਹੋ, ਮਤਲਬ ਇਹ ਤੁਹਾਡੇ ਵੀ ਤਾਇਆ ਜੀ ਲੱਗਦੇ ਨੇ ਉਹ?
ਹਾਂਜੀ, ਸਾਡੇ ਵੀ ਤਾਇਆ ਜੀ।
ਤੇ ਤੁਹਾਨੂੰ ਖੁਸ਼ੀ ਹੁੰਦੀ ਕਿ ਤਾਇਆ ਜੀ ਸ਼ੁਕਰ ਹੈ ਸਾਡੇ ਪਰਿਵਾਰ 'ਚ ਹੈਗੇ ਤੇ ਸਾਨੂੰ ਕੁਝ ਸਿੱਖਣ ਨੂੰ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਲੱਗਦਾ ਵੀ ਸਾਨੂੰ ਸੱਭਿਆਚਾਰ ਬਾਰੇ ਪਤਾ ਲੱਗਦਾ ਵਾ, ਹੋਰ ਵੀ ਲੋਕ ਨਾਲ ਜੁੜਦੇ ਆ ਅਤੇ ਬਹੁਤ ਖੁਸ਼ੀ ਹੁੰਦੀ ਆ ਵੀ ਆਪਣੇ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗੇ ਉਹਨਾਂ ਨੂੰ, ਵੀ ਵੇਖਣ ਵੀ ਕੀ ਕੀ ਚੀਜ਼ਾਂ ਪੁਰਾਣੇ ਲੋਕ ਵਰਤਦੇ ਸੀ, ਵੀ ਕਿੰਨੇ ਵਧੀਆ ਚੀਜ਼ਾਂ ਹੁੰਦੀਆਂ, ਟੈਕਨੋਲੋਜੀ ਕਿਵੇਂ ਸੀ ਪਹਿਲਾਂ ਵਾਲੀ ਅਤੇ ਹੁਣ ਵਾਲੀ ਟੈਕਨੋਲੋਜੀ 'ਚ ਡਿਫਰੈਂਸ ਪਤਾ ਲੱਗਦਾ ਆਪਾਂ ਨੂੰ।
ਬਿਲਕੁਲ ਬਿਲਕੁਲ, ਕਿਉਂਕਿ ਟੈਕਨੋਲੋਜੀ ਦੀ ਜਿਵੇਂ ਗੱਲ ਕੀਤੀ, ਉਹ ਸੱਚੀ ਪੁਰਾਣੇ ਰੇਡੀਓ ਪਏ ਨੇ ਤੇ ਹੁਣ ਅੱਜ ਕੱਲ੍ਹ ਦੇ ਦੇਖ ਲਓ ਤੁਸੀਂ ਕਿੰਨੇ ਐਡਵਾਂਸ ਹੋ ਚੁੱਕੇ ਨੇ।
ਹਾਂਜੀ
ਤੇ ਸਕੂਲ ਦੇ ਬੱਚਿਆਂ ਨੂੰ ਵੀ ਤੁਸੀਂ ਦੱਸਦੇ ਹੋਵੋਗੇ ਆਪਣੀ ਕਲਾਸ ਵਾਲਿਆਂ ਨੂੰ ਕਿ ਯਾਰ ਸਾਡੇ ਘਰੇ ਆਇਓ ਕਦੇ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਉਹਨਾਂ ਨੂੰ ਕਹਿੰਦਾ ਹੁੰਦਾ ਆਇਓ ਜ਼ਰੂਰ। ਉਹ ਕਈ ਵਾਰ ਫੋਟੋ ਸ਼ੂਟ ਕਈ ਵਾਰ ਕਰਨ ਆ ਜਾਂਦੇ ਆ, ਕਈ ਵਾਰ ਆਪਦੇ ਘਰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਆ ਜਾਂਦੇ ਆ ਵੀ ਆਇਓ ਤੁਹਾਨੂੰ ਹਵੇਲੀ ਦਿਖਾ ਕੇ ਲਿਆਈਏ, ਸਾਡੇ ਫਰੈਂਡ ਦੇ ਤਾਇਆ ਜੀ ਨੇ ਹਵੇਲੀ ਬਣਾਈ ਆ, ਤੁਹਾਨੂੰ ਸਾਰਾ ਕੁਝ ਦਿਖਾਈਏ।
ਠੀਕ ਹੈ,
ਉਹ ਆਪਦਾ ਸਾਰੇ ਪਰਿਵਾਰ ਨੂੰ ਲੈ ਕੇ ਆਉਂਦੇ ਹੁੰਦੇ ਇੱਥੇ ਜੀ।
ਕਿਆ ਬਾਤ ਹੈ, thank you, ਤੁਸੀਂ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ। ਬਾਕੀ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਬਹੁਤ ਸੋਹਣੀ ਜਗ੍ਹਾ, ਇਹਨੂੰ ਇੱਕ ਵਾਰ ਜ਼ਰੂਰ ਦੇਖਣ ਆਓ। ਐਡਰੈਸ ਤੁਹਾਨੂੰ ਦੱਸ ਦਿੱਤਾ, ਬਣੇ ਰਹੋ ਸਾਡੇ ਨਾਲ, ਧੰਨਵਾਦ।